hallelujah. ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਖੁਦਾ ਤੁਹਾਨੂੰ ਬਰਕਤ ਦੇਵੇ, ਖੁਦਾ ਤੁਹਾਨੂੰ ਬਲੈਸ ਕਰੇ। ਔਰ ਮੇਰਾ ਵਿਸ਼ਵਾਸ ਹੈ ਕਿ ਤੁਸੀਂ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦੇ ਜਿੰਦਾ ਤੇ ਜਲਾਲੀ ਨਾਮ ਦੇ ਵਿੱਚ ਠੀਕ ਹੋਵੋਗੇ। ਅਸੀਂ ਖੁਦਾ ਦਾ ਸ਼ੁਕਰ, ਖੁਦਾ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਦੇ ਲਈ। ਖੁਦਾ ਨੇ ਅੱਜ ਦਾ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਦਿੱਤਾ ਤੇ ਅਸੀਂ ਉਹਦਾ ਸ਼ੁਕਰ, ਉਹਦਾ ਧੰਨਵਾਦ ਕਰੀਏ। ਸ਼ੇਰਾਂ ਦੇ ਮੂੰਹ ਯਿਸੂ ਨਾਸਰੀ ਹੈ ਬੰਦ ਕਰਦਾ। ਸ਼ੇਰਾਂ ਦੇ ਮੂੰਹ ਯਿਸੂ ਨਾਸਰੀ ਹੈ ਬੰਦ ਕਰਦਾ। ਸੁੱਟੇ ਜਾਣ ਭਾਵੇਂ ਅੱਗ ਦੀਆਂ ਭੱਠੀਆਂ ਦੇ ਵਿੱਚ, ਸੁੱਟੇ ਜਾਣ ਭਾਵੇਂ ਅੱਗ ਦੀਆਂ ਭੱਠੀਆਂ ਦੇ ਵਿੱਚ, ਅੱਗ ਦੇ ਤਾਅ ਨੂੰ ਯਿਸੂ ਨਾਸਰੀ ਹੈ ਮੇਰਾ ਠੰਡਾ ਕਰਦਾ। ਅੱਗ ਦੇ ਤਾਅ ਨੂੰ ਯਿਸੂ ਨਾਸਰੀ ਹੈ ਮੇਰਾ ਠੰਡਾ ਕਰਦਾ। ਪਿੱਛੇ ਯਿਸੂ ਦੇ ਤੁਰਨ ਵਾਲਾ ਨਹੀਂ ਡਰਦਾ। ਪਿੱਛੇ ਯਿਸੂ ਦੇ ਤੁਰਨ ਵਾਲਾ ਨਹੀਂ ਡਰਦਾ। ਯਿਸੂ ਜਲਾਲੀ ਮੇਰਾ ਮਿੱਟੀ ਵਿੱਚ ਹੈ ਦਮ ਭਰਦਾ। ਯਿਸੂ ਨਾਸਰੀ ਹੈ ਮੇਰਾ ਜਲਾਲੀ, ਮਿੱਟੀ ਵਿੱਚ ਦਮ ਭਰਦਾ। ਨਾਮੁਮਕਿਨ ਨੂੰ ਵੀ ਮੁਮਕਿਨ ਬਣਾ ਦਿੰਦਾ। ਨਾਮੁਮਕਿਨ ਨੂੰ ਵੀ ਮੁਮਕਿਨ ਬਣਾ ਦਿੰਦਾ ਯਿਸੂ ਨਾਸਰੀ ਮੇਰਾ। ਚਾਰੇ ਪਾਸੇ ਮੇਰੇ ਯਿਸੂ ਨਾਸਰੀ ਦਾ ਜਲਾਲ ਏ। ਚਾਰੇ ਪਾਸੇ ਮੇਰੇ ਯਿਸੂ ਨਾਸਰੀ ਦਾ ਜਲਾਲ ਏ। ਛੋਟੇ ਨਹੀਂ ਯਿਸੂ ਮੇਰਾ ਵੱਡੇ ਵੱਡੇ ਕੰਮ ਕਰਦਾ। ਛੋਟੇ ਨਹੀਂ ਯਿਸੂ ਮੇਰਾ ਵੱਡੇ ਵੱਡੇ ਕੰਮ ਕਰਦਾ। ਸ਼ੈਤਾਨ ਦੀਆਂ ਪੁਸ਼ਤਾਂ ਦੀਆਂ ਨੀਹਾਂ ਤੱਕ ਮੇਰਾ ਯਿਸੂ ਹਿਲਾ ਦਿੰਦਾ। ਸ਼ੈਤਾਨ ਦੀਆਂ ਪੁਸ਼ਤਾਂ ਦੀਆਂ ਨੀਹਾਂ ਤੱਕ ਮੇਰਾ ਯਿਸੂ ਹਿਲਾ ਦਿੰਦਾ। ਸ਼ੇਰਾਂ ਦੇ ਮੂੰਹ ਯਿਸੂ ਨਾਸਰੀ ਹੈ ਮੇਰਾ ਬੰਦ ਕਰਦਾ। ਸ਼ੇਰਾਂ ਦੇ ਮੂੰਹ ਯਿਸੂ ਨਾਸਰੀ ਹੈ ਮੇਰਾ ਬੰਦ ਕਰਦਾ। ਸੁੱਟੇ ਜਾਣ ਭਾਵੇਂ ਅੱਗ ਦੀਆਂ ਭੱਠੀਆਂ ਦੇ ਵਿੱਚ, ਸੁੱਟੇ ਜਾਣ ਭਾਵੇਂ ਅੱਗ ਦੀਆਂ ਭੱਠੀਆਂ ਦੇ ਵਿੱਚ, ਯਿਸੂ ਨਾਸਰੀ ਹੈ ਮੇਰਾ ਅੱਗ ਦੇ ਤਾਅ ਨੂੰ ਠੰਡਾ ਕਰਦਾ, ਠੰਡਾ ਕਰਦਾ, ਠੰਡਾ ਕਰਦਾ। ਗੋਡ ਬਲੈਸ you ਸਾਰਿਆਂ ਨੂੰ।